ਆਹ ਲਓ ਭਾਜੀ ਪਾਣੀ। ਅੰਸ਼। ਹਾਂਜੀ। ਤੂੰ ਇੰਨੇ ਟਾਈਮ ਬਾਅਦ ਆਇਆ, ਤੈਨੂੰ ਮੇਰੀ ਯਾਦ ਨਹੀਂ ਆਈ? ਬੋਲਣ ਕਿਉਂ ਨਹੀਂ ਡਿਆ ਕੁਛ? ਬੋਲ।
ਮਾਮੀ, ਉਸ ਟਾਈਮ ਮੈਨੂੰ ਬੜਾ ਫੀਲ ਹੋਇਆ। ਉਸ ਟਾਈਮ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਿਆ। ਮੈਂ ਉਹਨਾਂ ਨੂੰ ਕਹਿਣਾ ਸੀ ਵੀਡੀਓ ਮੈਂ ਬਣਾਈ ਆ, ਲੇਕਿਨ ਉਸ ਟਾਈਮ ਕਿਸੇ ਨੇ ਨਹੀਂ ਮੇਰੀ ਸੁਣੀ।
ਅੰਸ਼, ਤੂੰ ਕਿਉਂ ਇੰਨੀ ਟੈਨਸ਼ਨ ਲੈਣ ਡਿਆ ਵਾ? ਜਦੋਂ ਮੈਨੂੰ ਪਤਾ ਵਾ, ਕੋਈ ਗੱਲ ਨਹੀਂ, ਮੈਨੂੰ ਪਤਾ ਸੀ ਤੂੰ ਨਹੀਂ ਬੋਲ ਸਕਦਾ ਸੀ। ਚੰਗਾ ਹੈ ਤੂੰ ਬੋਲਿਆ ਵੀ ਨਹੀਂ ਕੁਝ। ਐਵੇਂ ਸਾਰਾ ਇਲਜ਼ਾਮ ਤੇਰੇ ਸਿਰ ਤੇ ਬਾਅਦ ਵਿੱਚ ਆ ਜਾਣਾ ਸੀ, ਸਾਰਿਆਂ ਨਾਲੋਂ ਵੱਧ ਤੈਨੂੰ ਦੋਸ਼ੀ ਕਹਿਣਾ ਸੀ। ਪਰ ਇੱਕ ਗੱਲ ਨਾ ਮੈਂ ਵੀ ਸੋਚਣ ਡਈ ਆ, ਜੇ ਤੇਰੀ ਮੰਮਾ ਨੂੰ ਪਤਾ ਸੀ ਕਿ ਵੀਡੀਓ ਤੂੰ ਬਣਾਈ ਆ, ਤੂੰ ਤੇ ਮੈਨੂੰ ਵੀ ਆ ਕੇ ਦੱਸਤਾ ਸੀ ਕਿ ਮਾਮੀ, ਮੰਮੀ ਨੂੰ ਸਭ ਕੁਝ ਪਤਾ ਲੱਗ ਗਿਆ, ਪਰ ਤਾਂ ਵੀ ਦੀਦੀ ਨੇ ਉਹ ਮੁੰਡੇ ਦੇ ਮੂੰਹ ਤੇ ਕਿਉਂ ਨਹੀਂ ਚਪੇੜ ਮਾਰੀ ਕਿ ਵੀਡੀਓ ਤੇ ਮੇਰੇ ਮੁੰਡੇ ਨੇ ਬਣਾਈ ਆ, ਤੇ ਤੂੰ ਇੰਨੀ ਗੱਲ ਕਿਉਂ ਕਹਿ ਵਾ ਕਿ ਵੀਡੀਓ ਵੀ ਮੈਂ ਬਣਾਈ ਆ?
ਬੇਟਾ, ਤੈਨੂੰ ਪਤਾ ਹੀ ਉਹ ਸਾਰੀ ਗੇਮ ਜਦੋਂ ਉਹਨਾਂ ਨੇ ਚਲਾਈ ਹੈ, ਉਹਨਾਂ ਨੇ ਤੈਨੂੰ ਘਰੋਂ ਕੱਢਣਾ ਸੀ। ਸਾਰੀ ਗੇਮ ਉਹਨਾਂ ਨੇ ਬਣਾਈ, ਫਿਰ ਮੁੰਡੇ ਦੇ ਸਿਰ ਤੇ ਇਲਜ਼ਾਮ ਕਿੱਥੋਂ ਦੇ ਦਿੰਦੀ?
ਸਹੀ ਗੱਲ ਹੈ ਭਾਜੀ।
ਜਿਹੜਾ ਮੁੰਡਾ ਅੰਦਰ ਵਾੜਿਆ, ਉਹ ਵੀ ਉਹਨਾਂ ਨੇ ਖੁਦ ਵਾੜਿਆ, ਭਾਵੇਂ ਉਹਨਾਂ ਦੀ ਕੁੜੀ ਆ, ਸੱਸ ਆ, ਤੇ ਜਿਹੜਾ ਤੇਰਾ ਘਰ ਵਾਲਾ ਕੰਜਰ ਦਾ, ਉਹ ਵੀ ਨਾਲ ਰਲਿਆ। ਇਹ ਤੁਰਨ ਲੱਗਿਆ ਮੈਂ ਤੇਰੀ ਗਲਤੀ ਕੱਢਦਾ। ਤੂੰ ਉੱਥੋਂ ਮੈਨੂੰ ਇੱਕ ਫੋਨ ਕਰਦੀ ਕਿ ਮੇਰੇ ਨਾਲ ਆਹ ਕੁਛ ਹੋਣ ਡਿਆ ਜੇ। ਜੇ ਮੈਂ ਉਸ ਘਰ ਦੀ ਦਹਿਲੀਜ਼ ਨਹੀਂ ਚੜ੍ਹਦਾ ਤੇ ਤੇਰੇ ਕਰਕੇ ਮੈਂ ਉਹ ਵੀ ਚੜ੍ਹ ਜਾਂਦਾ। ਤੇ ਉਹਨਾਂ ਨੂੰ ਮੈਂ ਸਬਕ ਸਿਖਾ ਕੇ ਆਂਦਾ ਸਾਰਿਆਂ ਨੂੰ ਕਿ ਤੁਸੀਂ ਆ ਕੀ ਕਰਤੂਤ ਕਰਨ ਦੇ ਤੇ ਕੀ ਕਰਨ ਦੇ ਇੱਥੇ।
ਭਾਜੀ, ਤੁਹਾਨੂੰ ਪਤਾ, ਜਿਸ ਹਾਲਾਤ 'ਚ ਮੈਂ ਉਸ ਘਰੋਂ ਨਿਕਲੀ ਨਾ, ਨਾ ਤੇ ਉਹਨਾਂ ਨੇ ਮੈਨੂੰ ਤਨ ਤੇ ਪਾਉਣ ਲਈ ਕੱਪੜੇ ਦਿੱਤੇ ਸੀ ਤੇ ਨਾ ਹੀ ਮੈਨੂੰ ਫੋਨ ਦਿੱਤਾ ਸੀ ਕਿ ਮੈਂ ਕਿਸੇ ਨੂੰ ਫੋਨ ਕਰਕੇ ਕਹਿ ਸਕਾਂ। ਮੈਂ ਤੇ ਇੱਥੋਂ ਤੱਕ ਕਿ ਮਰਨ ਤੱਕ ਚਲ ਗਈ ਸੀ ਕਿ ਮੇਰੇ ਕੋਲ ਹੁਣ ਕੋਈ ਰਾਹ ਨਹੀਂ ਰਹਿ ਗਿਆ।
ਬਾਹਰ ਆ ਕੇ ਕਿਸੇ ਦੇ ਫੋਨ ਤੋਂ ਫੋਨ ਕਰ ਦਿੰਦੀ। ਜ਼ਰੂਰੀ ਥੋੜ੍ਹਾ ਸੀ ਘਰ ਦੇ ਵਿੱਚੋਂ ਤੈਨੂੰ ਫੋਨ ਮਿਲਣਾ ਸੀ। ਜੇ ਉਹਨਾਂ ਨੇ ਕੱਢਿਆ ਹੀ, ਬਾਹਰੋਂ ਕਿਸੇ ਕੋਲ ਮਦਦ ਲੈ ਲੈਂਦੀ, ਫੋਨ ਕਰ ਦਿੰਦੀ ਇੱਕ ਮੈਨੂੰ।
ਭਾਜੀ, ਜਦੋਂ
ਮੈਨੂੰ ਬੁਲਾਉਂਦੀ ਉੱਥੇ ਤੂੰ।
ਜਦੋਂ ਸਿਰ ਤੇ ਪਈ ਹੋਵੇ ਨਾ, ਉਦੋਂ ਕੋਈ ਔੜ ਦਾ ਸੋਚਦਾ ਨਹੀਂ ਆ। ਮੈਨੂੰ ਤਾਂ ਉਦੋਂ ਖੁਦ ਨਹੀਂ ਪਤਾ ਸੀ ਕਿ ਮੇਰੇ ਨਾਲ ਹੋਣ ਕੀ ਡਿਆ, ਮੈਂ ਕਿੱਧਰ ਜਾਵਾਂ, ਕਿੱਧਰ ਨਾ ਜਾਵਾਂ। ਮੈਨੂੰ ਤੇ ਆਪਣਾ ਆਹ ਘਰ ਨਹੀਂ ਦਿਖਦਾ ਸੀ ਕਿ ਮੇਰਾ ਇੱਧਰਲਾ ਵੀ ਘਰ ਹੈਗਾ, ਮੈਂ ਇੱਧਰ ਹੀ ਚਲ ਜਾਂ। ਮੈਨੂੰ ਤੇ ਕੋਈ ਜੋੜ ਸਮਝਣ ਨਹੀਂ ਡਈ ਕਿ ਮੈਂ ਕੀ ਕਰਦੀ।
ਕੁੜੀਆਂ ਦੇ ਵਿੱਚ ਨਾ ਇਹੋ ਕਮੀ ਹੈ ਕਿ ਘਰ ਦੇ ਵਿੱਚ ਜਦੋਂ ਕੋਈ ਗੱਲ ਹੁੰਦੀ ਆ, ਆਪਾਂ ਮਰਨ ਮਰਾਨ ਤੇ ਪਹੁੰਚ ਜਾਣਾ, ਆਪਾਂ ਜ਼ਹਿਰ ਖਾ ਲੈਣਾ, ਆਪਾਂ ਨਹਿਰ 'ਚ ਛਾਲ ਮਾਰ ਦੇਣੀ ਹੈ, ਆਪਾਂ ਬਾਂਹ ਵੱਢ ਲੈਣੀ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੇਰੀ ਗੱਲ ਸੁਣੋ, ਅਸੀਂ ਕਹਿ ਤੇ ਦਿੰਨੇ ਆ ਕਿ ਕੁੜੀਆਂ ਦੀ ਗਲਤੀ ਹੈਗੀ ਆ। ਦੇਖੋ, ਕੁੜੀਆਂ ਦੇ ਅੱਗੇ ਵੀ ਜਦੋਂ ਕੋਈ ਰਾਹ ਨਾ ਨਾ ਰਹਿ ਜੇ ਤੇ ਕੁੜੀਆਂ ਵੀ ਮਜਬੂਰ ਹੋ ਜਾਂਦੀਆਂ ਵਾ। ਤੇ ਪਹਿਲੀ ਗਲਤੀ ਤੇ ਮੈਂ ਤੁਹਾਡੀ ਵਾਈਫ ਦੀ ਕੱਢਾਂਗੀ, ਜਿਹੜੀ ਉੱਥੇ ਬੈਠੀ ਆ। ਉਹਨਾਂ ਦੀ ਧੀ ਧੀ ਆ ਤੇ ਦੂਜੇ ਦੀ ਧੀ ਕੁਛ ਨਹੀਂ? ਦੂਜੇ ਦੀ ਧੀ ਨੂੰ ਭਾਵੇਂ ਜਾਨੋਂ ਮਾਰ ਦੋ, ਤੁਸੀਂ ਉਹਨੂੰ ਕਿੱਦਾਂ ਰੱਖਿਆ? ਅਰੇ ਘਰ 'ਚ ਕੁੱਤਾ ਵੀ ਰੱਖ ਲਓ, ਉਹਨਾਂ ਵੀ ਪਿਆਰ ਪੈ ਜਾਂਦਾ ਏ। ਇਹ ਤੇ ਫਿਰ ਤੁਹਾਡੇ ਘਰ ਦੀ ਧੀ ਸੀਗੀ। ਭਾਜੀ, ਇੱਕ ਗੱਲ ਮੈਂ ਤੁਹਾਨੂੰ ਕਵਾਂ, ਸਾਨੂੰ ਨਹੀਂ ਪਤਾ ਤੁਹਾਡੇ ਨਾਲ ਕੀ ਰਿਲੇਸ਼ਨ ਹੈ ਉਹਨਾਂ ਦਾ, ਕੀ ਹਿਸਾਬ ਹੈ, ਕਿੱਦਾਂ ਰਹਿੰਦੇ ਹੋ।
ਸਾਨੂੰ ਪਤਾ ਹੁੰਦਾ ਤੇ ਅਸੀਂ ਜ਼ਰੂਰ ਪਹਿਲਾਂ ਹੀ ਗੱਲ ਚੁੱਕ ਲੈਂਦੇ। ਅਸੀਂ ਤੁਹਾਨੂੰ ਵਿਆਹ 'ਚ ਵੀ ਨਹੀਂ ਵੇਖਿਆ। ਇੰਨਾ ਸਾਨੂੰ ਸੁਣਨ 'ਚ ਆਇਆ ਸੀ ਕਿ ਤੁਸੀਂ ਬਾਹਰ ਗਏ ਹੋ। ਇਹਨਾਂ ਦਾ ਝੂਠ ਸੱਚ ਤੇ ਉਦੋਂ ਪਤਾ ਲੱਗ ਜਾਂਦਾ ਤੇ ਵਧੀਆ ਹੁੰਦਾ।
ਤੁਸੀਂ ਗੱਲ ਕਰਦੇ ਹੋ ਧੀ ਭੈਣ ਦੀ। ਉਹਨਾਂ ਨੇ ਧੀ ਭੈਣ ਨੂੰ ਕੀ ਰੱਖਣਾ? ਉਹਨਾਂ ਨੇ ਜਵਾਈ ਨੀ ਰੱਖਿਆ ਗਿਆ। ਉਹਨਾਂ ਨੇ ਮੁੰਡੇ ਆਪਣੇ ਦਾ ਘਰ ਤੋਂ ਉਜਾੜਿਆ ਉਜਾੜਿਆ ਤੇ ਮੇਰਾ ਘਰ ਸਭ ਤੋਂ ਪਹਿਲਾਂ ਉਜਾੜਿਆ। ਆ ਜਿਹੜੀ ਉੱਥੇ ਜਾ ਕੇ ਬੈਠੀ ਆ, ਆਹ ਵਿਆਹ ਤੋਂ 4 ਦਿਨ ਪਹਿਲਾਂ ਗਈ ਆ। ਤੁਹਾਨੂੰ ਉਹਨਾਂ ਨੇ ਦੱਸਿਆ ਮੈਂ ਬਾਹਰ ਆ, ਬਾਹਰ ਬੂਰ ਮੈਂ ਕੋਈ ਨਹੀਂ ਗਾ। ਉੱਥੇ ਮੇਰੀ ਜਦੋਂ ਗੱਲ ਹੋਈ ਹੈ, ਮੈਂ ਇਹਨੂੰ ਕਹਿ ਕੇ ਭੇਜਿਆ, ਜੇ ਤੂੰ ਵਿਆਹ ਤੇ ਜਾਣਾ ਹੀ ਤੇ ਤੇਰੀ ਖੁਸ਼ੀ ਓ, ਚੱਲ ਜਾ, ਪਰ ਵਾਪਸ ਇਸ ਘਰ 'ਚ ਨਾ ਵੜੀ। ਉਹ ਉਦੋਂ ਦੀ ਆਪਣੀ ਮਾਂ ਦੇ ਕਹਿਣ ਤੇ ਉੱਥੇ ਜਾ ਕੇ ਬੈਠੀ ਹੋਈ ਹੈ। ਉਹਦੀ ਮਾਂ ਨੇ ਆਪਣੇ ਮੁੰਡੇ ਦਾ ਘਰ ਤੋਂ ਉਜਾੜਿਆ ਉਜਾੜਿਆ ਤੇ ਮੇਰਾ ਪਹਿਲਾਂ ਉਜਾੜਿਆ।
ਪਰ ਭਾਜੀ, ਇਹੋ ਜਿਹੀਆਂ ਮਾਵਾਂ ਦਾ ਕੀ ਕਹਿਣਾ? ਨਾ ਉਹਨੇ ਆਪਣੀ ਧੀ ਵਸਣ ਦਿੱਤੀ ਤੇ ਨਾ ਉਹਨੇ ਆਪਣਾ ਪੁੱਤ ਵਸਣ ਦਿੱਤਾ। ਚਲੋ ਨਹੀਂ ਵਸਾਉਣੀ, ਉਹ ਗੱਲ ਪਾਸੇ ਹੀ। ਓਝਾ ਤਾਂ ਨਾ ਨਾ ਲਾ ਕੇ ਭੇਜਦੀ। ਸਾਡੀ ਧੀ ਤੇ ਤੇ ਓਜ ਲਾਤੀ। ਅਸੀਂ ਤੇ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ। ਅਸੀਂ ਕਿਹਨੂੰ ਕਿਹਨੂੰ ਸਫਾਈ ਦੇਵਾਂਗੇ?
ਉਹ ਉਹਦੀ ਮਾਂ ਦੀ ਆਦਤ ਹੈਗੀ ਸ਼ੁਰੂ ਤੋਂ ਹੀ। ਤੁਹਾਡੀ ਧੀ ਤੇ ਤੇ ਓਝਾ ਲਾਈਆਂ ਲਾਈਆਂ, ਜਵਾਈ ਤੇ ਕਿਹੜੀਆਂ ਘੱਟ ਲਾਈਆਂ?
ਭਾਜੀ,
ਆਪਣੀ ਧੀ ਨੂੰ ਘਰ ਬਹਾ ਕੇ ਜਵਾਈ ਤੇ ਵੀ ਓਝੇ ਲਾ ਕੇ ਭਾਈ ਆ।
ਜੇ ਇੱਕ ਵਾਰੀ ਸਾਨੂੰ ਪਤਾ ਲੱਗ ਜਾਂਦਾ ਨਾ ਕਿਤੇ ਇਹਨਾਂ ਦੀ ਅਸਲੀਅਤ ਦਾ ਪਹਿਲਾਂ, ਤੇ ਅਸੀਂ ਕਦੀ ਵੀ ਰਿਸ਼ਤਾ ਨਾ ਕਰਦੇ। ਅਸੀਂ ਸੋਚਿਆ ਚਲੋ ਚੰਗੀ ਫੈਮਿਲੀ ਆ, ਛੋਟਾ ਪਰਿਵਾਰ ਆ ਤੇ ਸੁਖੀ ਰਹੂਗੀ। ਪਰ ਸੁਖੀ ਤੇ ਕੀ, ਦੁੱਖ ਵੀ ਇਹੋ ਜਿਹੇ ਦਿੱਤੇ ਜਿਹੜੇ ਕਦੀ ਭੁੱਲਣ ਹੀ ਨਾ।
ਪਰ ਮੈਂ ਇਹਨੂੰ ਸਮਝਾ ਕੇ ਭੇਜਿਆ ਸੀ, ਮੈਂ ਕਿਹਾ ਤੇਰੇ ਨਾਲ ਜਦੋਂ ਕੋਈ ਗੱਲ ਹੋਣ ਲੱਗਦੀ ਹੈ ਜਾਂ ਗੱਲ ਹੋਈ ਆ, ਮੈਨੂੰ ਸਿਰਫ ਇੱਕ ਫੋਨ ਕਰਦੀ, ਇੱਕ ਫੋਨ ਮੈਨੂੰ ਕਰਦੀ, ਮੈਂ ਉਹਨਾਂ ਦੀ ਇੱਟ ਨਾਲ ਇੱਟ ਖੜਕਾ ਦਾਂਗਾ। ਉਹ ਜਿਹੜੀ ਉੱਥੇ ਸੱਜ ਕੇ ਬੈਠੀ ਹੈ ਨਾ, ਉਹਦੇ ਵਿੱਚ ਜਿਹੜੀ ਉਹਦੀ ਮਾਂ ਵਾ ਸਿਆਪੇ ਪਾਣੀ, ਉਹਨਾਂ ਨੂੰ ਅਕਲ ਸਿਖਾ ਕੇ ਜਾਂਦਾ ਪੂਰੀ ਮੈਂ ਉੱਥੇ।
ਮੈਂ ਤਾਂ ਭਾਜੀ ਹੁਣ ਵੀ ਇਹਨੂੰ ਕਹਿੰਨੀ ਆ ਕਿ ਸਾਨੂੰ ਇੱਕ ਵਾਰੀ ਗੱਲ ਕਰ ਲੈਣ ਦੇ। ਇਹ ਕਹਿੰਦੀ ਹੈ ਕਿ ਨਹੀਂ ਜਾਣਾ।
ਦੇਖੋ, ਤਲਾਕ ਵਾਲੇ ਬੰਨੇ ਅਜੇ ਨਾ ਤੁਰ। ਪਹਿਲਾਂ ਮੈਨੂੰ ਉਸ ਮੁੰਡੇ ਦਾ ਪਤਾ ਕਰ ਲੈਣ ਦੇ ਜਿਹੜਾ ਉੱਥੇ ਵੜਿਆ ਵਾ, ਉਹ ਕਿਉਂ ਵੜਿਆ, ਕਿੱਦਾਂ ਵੜਿਆ। ਮੈਨੂੰ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕੱਢ ਲੈਣ ਦੇ ਬਾਹਰ। ਮੈਨੂੰ ਇੱਕ ਵਾਰੀ ਆਪਣੀ ਵਾਹ ਪਿਛ ਲਾ ਲੈਣ ਦੇ, ਰਿਜ਼ਲਟ ਕੱਢ ਕੇ ਮੈਂ ਤੁਹਾਡੇ ਅੱਗੇ ਰੱਖ ਦਾਂਗਾ। ਤੇ ਤੁਹਾਡੀ ਮਰਜ਼ੀ ਹੈ ਕਿ ਉਸ ਘਰ ਦੇ ਕੀ ਸਲੂਕ ਕਰਨਾ, ਉਹਨਾਂ ਨੂੰ ਸੂਲੀ ਟੰਗਣਾ ਹੀ ਕਿ ਤਲਾਕ ਲੈਣਾ ਹੀ, ਉਹ ਤੁਹਾਡੇ ਤੇ।
ਮੈਂ ਵੀ ਇਹੀ ਸਮਝਾਉਣ ਡਈ ਆ ਭਾਜੀ ਇਹਨੂੰ ਕਿ ਹਜੇ ਤਲਾਕ ਵੱਲ ਨਾ ਤੁਰ, ਇੱਕ ਵਾਰੀ ਸਾਨੂੰ ਜਾ ਕੇ ਗੱਲ ਤੇ ਕਰਨ ਦੇ। ਇਹਦੇ ਵੀਰ ਨੂੰ ਵੀ ਮੈਂ ਕਿਹਾ ਸੀ ਕਿ ਸਾਗਰ, ਆਪਾਂ ਦੋਵੇਂ ਜਾਂਦੇ ਆ, ਇਹ ਸਾਨੂੰ ਤੁਰਨ ਨਹੀਂ ਦਿੰਦੀ। ਹੁਣ ਤੁਸੀਂ ਇਹਨੂੰ ਮੱਤ ਦਿਓ ਕਿ ਅਸੀਂ ਕੀ ਕਰੀਏ ਅੱਗੋਂ।
ਕਰਨਾ ਤੂੰ।
ਭਾਜੀ, ਮੈਂ ਤੇ ਇਹੋ ਹੀ ਕਹਿੰਦੀ ਸੀ ਕਿ ਜਿਹੜੀ ਗੱਲ ਹੈਗੀ ਨਾ, ਇੱਥੇ ਹੀ ਦੱਬ ਦੋ। ਵੇਖੋ, ਜੋ ਕੁਝ ਵੀ ਹੋਣਾ ਉਸ ਘਰ ਵਿੱਚ, ਉਹ ਬੜੇ ਗੰਦੇ ਬੰਦੇ ਆ। ਮੇਰੇ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਹੋਈਆਂ ਵਾ, ਤੁਹਾਨੂੰ ਲੱਗਦਾ ਵਾ ਕਿ ਸੁਧਰਨ ਵਾਲੇ ਹੋ?
ਬੇਟਾ, ਜੇ ਉਹ ਨਹੀਂ ਸੁਧਰਦੇ ਤੇ ਤੇਰਾ ਬੰਦਾ ਤੇ ਹੈਗਾ ਨਾ ਸਹੀ। ਤੇਰੇ ਬੰਦੇ ਨੂੰ ਮੈਂ ਬੁਲਾਵਾਂਗਾ ਬਾਹਰ, ਸੇਵਕ ਨੂੰ ਮੈਂ ਬੁਲਾਵਾਂਗਾ ਉੱਥੇ। ਸੇਵਕ ਨਾਲ ਮੈਂ ਗੱਲ ਕਰਾਂਗਾ ਸਾਰੀ।
ਭਾਜੀ।
ਸੇਵਕ ਨੂੰ ਮੈਂ ਪੁੱਛਾਂਗਾ।
ਜਦੋਂ ਦੀ ਮੈਂ ਉਸ ਘਰ ਵਿੱਚ ਗਈ ਨਾ, ਮੇਰਾ ਬੰਦਾ ਤੇ ਕਦੀ ਹੈਗਾ ਨਹੀਂ, ਕਦੀ ਮਾਂ ਦੇ ਮਗਰ ਲੱਗ ਗਿਆ ਤੇ ਕਦੀ ਭੈਣ ਦੇ ਮਗਰ ਲੱਗ ਗਿਆ।
ਚੱਲ ਜਿਹਦੇ ਪਿੱਛੇ ਜੋ ਲੱਗਦਾ ਲੱਗਣ ਦੇ, ਤੂੰ ਹੁਣ ਮੇਰੇ ਮਾਣ ਕਰਕੇ ਥੋੜੇ ਦਿਨ ਲੁਕ ਜਾ, ਫਿਰ ਅੱਗੋਂ ਜੋ ਤੇਰਾ ਦਿਲ ਕਰਦਾ ਤੂੰ ਕਰ ਲਈ।
ਮੇਰੀ ਤੇ ਕਦੀ ਸੁਣੀ ਨਹੀਂ ਗਈ। ਠੀਕ ਹੈ ਭਾਜੀ, ਜਿਵੇਂ ਤੁਹਾਨੂੰ ਸਹੀ ਲੱਗੇ।
ਮਾਂ ਨੇ ਤੇ ਪਹਿਲਾਂ ਧੀ ਦਾ ਦਿਮਾਗ ਖਰਾਬ ਕੀਤਾ ਕੀਤਾ ਸੀ, ਹੁਣ ਉਹਨਾਂ ਨੇ ਕਰਤਾ ਮੁੰਡੇ ਦਾ ਦਿਮਾਗ ਖਰਾਬ। ਸੇਵਕ ਉਹੋ ਜਿਹਾ ਮੁੰਡਾ ਨਹੀਂਗਾ, ਜੇ ਸੇਵਕ ਨੂੰ ਆਪਾਂ ਅੱਜ ਵੀ ਸਮਝਾ ਕੇ ਸਹੀ ਰਾਹ ਤੇ ਪਾਈਏ ਨਾ, ਤੇ ਉਹ ਚੱਲਣ ਵਾਲਾ ਮੁੰਡਾ ਹੀ। ਤੇਰੇ ਨਾਲ ਵੀ ਸ਼ੁਰੂ ਤੋਂ ਰਿਲੇਸ਼ਨ ਉਹਦਾ ਸਹੀ ਰਿਹਾ, ਕੋਈ ਗਲਤ ਨਹੀਂ ਹੋਇਆ।
ਜਿਵੇਂ ਤੁਸੀਂ ਕਹਿੰਦੇ ਜੀ ਨਾ ਕਿ ਸੇਵਕ ਮਾੜਾ ਬੰਦਾ ਨਹੀਂ ਆ, ਮੈਂ ਮੰਨਦੀ ਹਾਂ ਨਹੀਂ ਮਾੜੇ, ਉਹ ਉਹਨਾਂ ਦੇ ਮਗਰ ਲੱਗੇ ਆ। ਸਭ ਕੁਝ ਸਹੀ ਹੋਣ ਲੱਗਾ, ਉਹ ਮੇਰੇ ਕੋਲ ਮਾਫੀ ਮੰਗਣ ਆਉਣ ਲੱਗੇ, ਪਤਾ ਨਹੀਂ ਲੱਗਾ ਕਿਹੜੇ ਵੇਲੇ ਉਹ ਮੁੰਡਾ ਮੇਰੀ ਜ਼ਿੰਦਗੀ 'ਚ ਆ ਗਿਆ ਤੇ ਕੀ ਕੁਝ ਹੋ ਗਿਆ। ਜਿੱਦਾਂ ਇਹਨਾਂ ਨੇ ਫਿਲਮ ਬਣਾ ਕੇ ਅੱਗੇ ਰੱਖ ਦਿੱਤੀ ਨਾ, ਇੱਕ ਪਲ ਨੂੰ ਤੁਹਾਨੂੰ ਵੀ ਇਹ ਗੱਲ ਦਾ ਸ਼ੱਕ ਹੋ ਜਾਊਗਾ ਕਿ ਹੋ ਸਕਦਾ ਸਿਮਰਤ ਦਾ ਹੀ ਕੁਝ ਇਦਾਂ ਦਾ ਹੋਵੇ, ਪਰ ਭਾਜੀ ਇਦਾਂ ਦਾ ਕੁਝ ਨਹੀਂ ਹੈਗਾ।
ਮੈਨੂੰ ਨਾ ਸਭ ਪਤਾ ਵਾ ਇਹ ਕਿਹਦੀਆਂ ਸਕੀਮਾਂ ਨੇ ਤੇ ਕੌਣ ਆ। ਉਹ ਜਿਹੜੀ ਤੇਰੀ ਸੱਸ ਬੈਠੀ ਹੈ ਨਾ ਘਰ ਦੇ ਵਿੱਚ, ਉਹਨੇ ਜਨਾਨੀ ਮੇਰੀ ਦਾ ਪੂਰਾ ਦਿਮਾਗ ਖਰਾਬ ਕੀਤਾ ਆ। ਤੇ ਜਿਹੜਾ ਤੇਰਾ ਸਹੁਰਾ, ਉਹ ਹੈਗਾ ਰੱਬ ਦਾ ਬੰਦਾ, ਉਹ ਰੱਬ ਦਾ ਨਾਂ ਜਪਦਾ ਹਰ ਟਾਈਮ। ਤੇ ਤੇਰੀ ਸੱਸ ਉਹਦੀ ਵਾਹ ਪੇਸ਼ੀ ਘਰ 'ਚ ਨਹੀਂ ਚੱਲਣ ਦਿੰਦੀ, ਨਾ ਉਹਨੂੰ ਉਹ ਬੰਦਾ ਗਿਣਦੀ ਹੈ।
ਇਹੋ ਤੇ ਗੱਲ ਮੈਂ ਸੋਚਦੀ ਆ ਕਿਹੜੀ ਸਕੀਮ ਲਾਈ ਆ ਤੇ ਕਿਹੜੇ ਪਾਸੋਂ ਤੇ ਕਿੱਧਰੋਂ ਲਾਈ ਆ। ਸਭ ਕੁਝ ਤੇਰੀ ਨੂੰ ਪਤਾ ਵੀ ਸੀ ਕਿ ਵੀਡੀਓ ਜਿਹੜੀ ਅੰਸ਼ ਨੇ ਬਣਾਈ ਆ, ਤਾਂ ਵੀ ਉਹ ਮੁੰਡੇ ਨੇ ਸਾਰਾ ਇਲਜ਼ਾਮ ਆਪਣੇ ਸਿਰ ਤੇ ਕਿਉਂ ਲਿਆ ਵਾ?
ਚਲ ਕੋਈ ਨਹੀਂ, ਹੁਣ ਇੱਕ ਮੌਕਾ ਮੈਨੂੰ ਦੇ ਦੇ। ਤੇਰੇ ਕੋਲ ਮੈਂ ਇੱਕੋ ਮੌਕਾ ਮੰਗਣ ਡਿਆ ਕਿ ਮੈਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਲੈਣ ਦੇ, ਫਿਰ ਤੇਰੀ ਖੁਸ਼ੀ ਹੋਏਗੀ ਤੂੰ ਤਲਾਕ ਲੈਣਾ ਤੇ ਉਸ ਘਰ 'ਚ ਵਸਣਾ।
ਇਹ ਗੱਲ ਤਾਂ ਤੁਸੀਂ ਸਹੀ ਕਹੀ ਆ ਕਿ ਪਾਪਾ ਨਾ ਬਹੁਤ ਚੰਗੇ ਬੰਦੇ ਆ, ਰੱਬ ਨੂੰ ਮੰਨਣ ਵਾਲੇ ਆ। ਉਹ ਹਰ ਗੱਲ 'ਚ ਮੇਰੀ ਬੜੀ ਸਪੋਰਟ ਕਰਦੇ ਹੁੰਦੇ ਸੀ। ਮੈਨੂੰ ਰੋਟੀ ਦਾ ਪੁੱਛਣਾ, ਕੋਈ ਵੀ ਚੀਜ਼ ਹੁੰਦੀ ਨਾ, ਹਮੇਸ਼ਾ ਮੇਰੇ ਲਈ ਪਹਿਲਾਂ ਰੱਖਦੇ ਹੁੰਦੇ ਸੀ। ਸੇਵਕ ਲਈ ਭਾਵੇਂ ਬਾਅਦ 'ਚ, ਪਰ ਮੈਨੂੰ ਹਮੇਸ਼ਾ ਪਹਿਲਾਂ ਰੱਖਦੇ ਹੁੰਦੇ ਸੀ ਕਿ ਨਹੀਂ ਸਿਮਰਤ, ਤੂੰ ਪਹਿਲਾਂ ਚੀਜ਼ ਕਰ। ਤੁਹਾਨੂੰ ਪਤਾ ਜਦੋਂ ਦੀ ਮੈਂ ਉਸ ਘਰ 'ਚ ਗਈ ਨਾ, ਬਸ ਪਾਪਾ ਹੀ ਜਿਹੜੇ ਮੇਰੇ ਸਪੋਰਟ 'ਚ ਖਲੋਤੇ ਆ। ਤੇ ਜਦੋਂ ਗੱਡੀ ਦੀ ਗੱਲ ਹੋਈ ਨਾ, ਸਾਰੇ ਜਾਣੇ ਮੇਰੇ ਖਿਲਾਫ ਹੋ ਗਏ, ਪਰ ਪਾਪਾ ਹੀ ਜਿਹੜੇ ਮੇਰੇ ਨਾਲ ਖਲੋਤੇ ਸੀ ਕਿ ਤੁਸੀਂ ਕਿਉਂ ਮੰਗ ਕਰਦੇ ਜੇ, ਮੈਂ ਇਹਨੂੰ ਧੀ ਬਣਾ ਕੇ ਲਿਆ ਤੇ ਮੈਨੂੰ ਧੀ ਬਣਾ ਕੇ ਰੱਖਣਾ ਵਾ। ਪਰ ਉਹਨਾਂ ਦੇ ਵਿਚਾਰੇ ਦੀ ਕਦੀ ਸੁਣੀ ਨਹੀਂ ਜਾਂਦੀ। ਤੇ ਤੁਹਾਨੂੰ ਪਤਾ ਜਦੋਂ ਦੀ ਮੈਂ ਇਸ ਘਰ ਵਿੱਚ ਆਈ ਨਾ, ਉਹਨਾਂ ਦੇ ਤੇ ਕਦੀ ਕਿਸੇ ਦੇ ਪਰਿਵਾਰ ਦਾ ਜਿਹਦਾ ਮੈਨੂੰ ਫੋਨ ਨਹੀਂ ਆਇਆ, ਪਰ ਪਾਪਾ ਨੇ ਨਾ ਮੈਨੂੰ ਦੋ ਤਿੰਨ ਵਾਰੀ ਫੋਨ ਕਰਕੇ ਪੁੱਛਿਆ ਕਿ ਸਿਮਰਤ ਤੂੰ ਠੀਕ ਹੈ? ਤੇ ਮੈਨੂੰ ਅੱਜ ਵੀ ਬਸ ਹੌਸਲਾ ਹੀ ਦਿੰਦੇ ਆ ਕਿ ਕੋਈ ਨਾ ਸਿਮਰਤ, ਟਾਈਮ ਲੱਗੂਗਾ, ਸਭ ਕੁਝ ਸਹੀ ਹੋ ਜਾਊਗਾ।
ਵੇਖ ਪੁੱਤ, ਪਾਪਾ ਤੇਰੇ ਸਹੀ ਆ ਤੇ ਸਾਰੀ ਉਮਰ ਤੂੰ ਪਾਪਾ ਨਾਲ ਥੋੜਾ ਕੱਢਣੀ ਆ। ਕੱਢਣੀ ਤੇ ਸੇਵਕ ਨਾਲ ਵਾ। ਵੇਖ, ਭਾਜੀ ਨੇ ਸਾਡਾ ਮਾਣ ਰੱਖਿਆ, ਤੂੰ ਉਹਨਾਂ ਨੂੰ ਇੱਕ ਫੋਨ ਕੀਤਾ ਤੇ ਉਹ ਆ ਗਏ। ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਸੀ। ਉਹ ਸੱਚਾਈ ਦੇ ਨਾਲ ਤੁਰੇ ਆ। ਜੇ ਉਹਨਾਂ ਦੇ ਪਰਿਵਾਰ 'ਚ ਉਹਨਾਂ ਨੂੰ ਹੁੰਦਾ, ਉਹਨਾਂ ਨੂੰ ਡਰ ਸੀ, ਇਸੇ ਕਰਕੇ ਤੇ ਵੜੇ ਨਹੀਂ ਉਹ। ਨਹੀਂ ਤੇ ਫੋਨ ਨਾ ਕਰਦੇ, ਉਹਨਾਂ ਨੂੰ ਵੀ ਪਤਾ ਸੀ ਕਿ ਪਿੰਡ ਵਿੱਚ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਹੋਣੀਆਂ।
ਇਸ ਕਰਕੇ ਨਾ ਹਜੇ ਜੋ ਭਾਜੀ ਕਹਿਣ ਦੇ ਆ ਨਾ, ਉਹਨਾਂ ਦੀ ਮੰਨ। ਪੁੱਤ, ਸਾਨੂੰ ਵੀ ਇੱਕ ਵਾਰੀ ਜਾਣ ਦੇ। ਵੈਸੇ ਤੇ ਉਹ ਸੁਧਰਨ ਵਾਲੇ ਹੈ ਨਹੀਂ, ਉਹਨਾਂ ਦਾ ਖਾਨਦਾਨ ਹੀ ਇਦਾਂ ਦਾ ਵਾ। ਭਾਜੀ ਕਿਸੇ ਪਾਸਿਓਂ ਮਾੜੇ ਲੱਗਦੇ ਆ? ਜੇ ਉਹਨਾਂ ਨੇ ਜਵਾਈ ਭਾਈ ਦੀ ਇੱਜ਼ਤ ਨਹੀਂ ਕੀਤੀ ਤੇ ਨੂੰਹ ਦੀ ਕਿੱਥੋਂ ਕਰ ਲੈਣਗੇ? ਉਹ ਜਿੰਸਾਂ ਨਹੀਂ ਸੁਧਰਨ ਵਾਲੀਆਂ, ਉਹਨਾਂ ਨੇ ਇਦਾਂ ਹੀ ਰਹਿਣਾ ਵਾ। ਬਾਕੀ ਇੱਕ ਵਾਰੀ ਨਾ ਤਸੱਲੀ ਕਰ ਲੈਂਦੇ, ਜਿਹੜਾ ਤੇਰੇ ਮੱਥੇ ਤੇ ਕਲੰਕ ਲੱਗਾ ਨਾ, ਉਹਨੂੰ ਧੋ ਦਈਏ, ਫੇਰ ਭਾਵੇਂ ਤੂੰ ਤਲਾਕ ਲੈ ਲਾ। ਜੇ ਤੈਨੂੰ ਨਹੀਂ ਸਹੀ ਲੱਗੂਗਾ, ਫੇਰ ਨਹੀਂ ਤੈਨੂੰ ਰੋਕਾਂਗੇ।
ਠੀਕ ਹੈ ਮੰਮੀ।
ਵੈਸੇ ਵੀ ਜਵਾਈ ਭਾਈ ਦੀ ਇੱਜ਼ਤ ਜਿਹੜੀ ਹੁੰਦੀ ਨਾ, ਉਹ ਜਵਾਈ ਭਾਈ ਦੀ ਇੱਜ਼ਤ ਕਰਾਣੀ ਕੁੜੀ ਦੇ ਹੱਥ ਹੁੰਦੀ ਤੇ ਨੂੰਹ ਦੀ ਇੱਜ਼ਤ ਕਰਾਣੀ ਮੁੰਡੇ ਦੇ ਹੱਥ ਹੁੰਦੀ।
ਐ ਤੇ ਕੀਤੀ ਨਾ ਭਾਜੀ ਤੁਸੀਂ ਲੱਖ ਰੁਪਏ ਵਾਲੀ ਗੱਲ। ਜਿੰਨਾ ਤੱਕ ਬੰਦਾ ਸਟੈਂਡ ਨਹੀਂ ਨਾ ਲਊਗਾ, ਤਦ ਤੱਕ ਕੁੜੀ ਦਾ ਵਸੇਵਾ ਨਹੀਂ ਹੋਊਗਾ ਉੱਥੇ। ਤੇ ਪੁੱਤ, ਸੇਵਕ ਨੂੰ ਇੱਕ ਵਾਰੀ ਇੰਨਾ ਕੁ ਹੋ ਲੈਂਦੇ ਕਿ ਉਹ ਤੇਰੇ ਲਈ ਸਟੈਂਡ ਲੈ ਸਕੇ।
ਹਾਂਜੀ ਮੰਮੀ।
ਠੀਕ ਹੈ ਨਾ?
ਹਾਂਜੀ।
ਤੇ ਕੋਈ ਨਹੀਂ, ਬੈਠੋ ਭਾਜੀ, ਆਪਾਂ ਚਾਹ ਪਾਣੀ ਪੀਏ ਤੇ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਅੱਗੋਂ ਅਸੀਂ ਕੀ ਸਲਾਹ ਕਰਨੀ ਹੈ। ਠੀਕ ਹੈ?
ਠੀਕ ਹੈ।
ਮੈਂ ਬਣਾ ਕੇ ਲਿਆਈ ਚਾਹ ਪੁੱਤ।
ਆਉਂਦੀ ਮੰਮੀ, ਮੈਂ ਵੀ।
ਠੀਕ ਹੈ।
ਤੇਰੀ ਵੀ ਇੱਕ ਗਲਤੀ ਆ, ਜਦੋਂ ਤੂੰ ਉਸੇ ਟਾਈਮ ਮੈਨੂੰ ਉੱਥੇ ਫੋਨ ਕਰ ਦਿੰਦਾ ਨਾ ਕਿ ਪਾਪਾ ਆਹ ਗੱਲ ਹੋਈ ਆ, ਤੇ ਅੱਜ ਤੇਰੀ ਮੰਮੀ ਉਸੇ ਘਰ 'ਚ ਬੈਠੀ ਹੋਣੀ, ਇੱਥੇ ਨਹੀਂ ਸੀ ਬੈਠੀ ਹੋਣੀ।
ਹਾਂਜੀ।
ਤੇ ਤੇਰੀ ਮਾਂ ਨੇ ਜਿਹੜਾ ਉਦੋਂ ਤੇਰੇ ਤੇ ਹੱਥ ਚੁੱਕਿਆ ਨਾ, ਅੱਜ ਆਪਣੀ ਮਾਂ ਨੂੰ ਇੱਕ ਗੱਲ ਕਹਿ ਦੀਂ ਪੰਜਾਬੀ ਦੇ ਵਿੱਚ ਉਹਨੂੰ ਕਿ ਪਾਪਾ ਨੇ ਇੰਨੀ ਗੱਲ ਕਹੀ ਊ ਕਿ ਅੱਜ ਤੇ ਮੇਰੇ ਤੇ ਹੱਥ ਚੁੱਕ ਲਿਆ ਈ ਤੇ ਗਾਂਹ ਹੱਥ ਚੁੱਕਣ ਦੀ ਗਲਤੀ ਨਾ ਕਰੀ।
ਠੀਕ ਆ ਪਾਪਾ।
ਠੀਕ ਆ? ਚੰਗਾ ਮੇਰਾ ਪੁੱਤ।
ਦੱਸੋ।
ਕੀ ਕੀਤਾ ਫਿਰ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਥੋੜਾ ਬਹੁਤ ਕਿ ਨਹੀਂ?
ਕਰਤਾ ਮੈਂ।
ਕਰਤਾ?
ਮੈਂ ਤੁਹਾਨੂੰ ਦੱਸਿਆ ਸੀ ਨਾ, ਜੇ ਮੈਂ ਕੰਮ 'ਚ ਲੱਗਾ ਤਾਂ ਮੈਂ ਕਰ ਲੈਣਾ ਇੰਤਜ਼ਾਮ।
ਠੀਕ ਹੈ।
ਹੂੰ
ਵਿਚੋਲਿਆਂ ਨੂੰ ਨਾ ਕੱਲ ਬੁਲਵਾ ਲੈਨੇ ਆ, ਮੰਮੀ ਅੱਜ ਤਾਂ ਘਰ ਨਹੀਂ ਹੈਗੇ। ਬੁਲਵਾ ਕੇ ਤੇ ਆਪਾਂ ਨਾ ਲਿਖਤ ਕਰਾ ਲਾਂਗੇ। ਉਹ ਜਿਹੜਾ ਪੇਪਰ ਮਿਲਦਾ ਨਾ ਤਾਂ ਸਿੱਕੇ ਕੋ ਮੋਹਰ ਲੱਗੀ ਹੁੰਦੀ ਸਰਕਾਰੀ, ਸਾਰੀ ਲਿਖਤ ਕਰਾ ਦੇਣੀ ਕਿ ਇਹ ਇਹ ਸਮਾਨ ਲਿੱਤਾ ਸੀ, ਇੰਨਾ ਕੈਸ਼ ਵੀ ਅਸੀਂ ਨਾਲ ਦੇਣ ਲੱਗੇ, ਉਹਦੇ ਜੋ ਵੀ ਟੋਪਸ ਮੁੰਦਰੀ ਜੋ ਵੀ ਹੈ ਨਾ ਇੱਕ ਅੱਧੀ, ਉਹ ਵੀ ਨਾਲ ਦੇ ਦੇਣੀ ਹੈ।
ਹੂੰ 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 ਹੂੰ। ਉਹ ਤੇ ਕਰ ਲਾਂਗੇ, ਮੈਨੂੰ ਨਾ ਜੀਜਾ ਜੀ ਦਾ ਫੋਨ ਆਇਆ ਸੀ।
ਇਹਨਾਂ ਦਾ ਫੋਨ ਆਇਆ ਸੀ?
ਤੇ ਬੜੇ ਮਿੱਠੇ ਪਿਆਰੇ ਹੋਏ ਜੀਜਾ ਜੀ, ਬਹੁਤ ਪਿਆਰ ਨਾਲ ਗੱਲ ਕਰਨੇ, ਆਂਦੇ ਵੀ ਤੂੰ ਤੇ ਤੇਰੀ ਭੈਣ ਆਏ, ਮੈਨੂੰ ਇੱਕ ਵਾਰੀ ਆ ਕੇ ਤੇ ਮਿਲੋ।
ਜਾ ਮਜ਼ਾਕ ਨਾ ਕਰ, ਮਜ਼ਾਕ ਦੇ ਟਾਈਮ 'ਚ ਨਹੀਂ ਹੈਗੀ।
ਕਸਮੀ ਗੱਲ ਹੈ, ਝੂਠ ਨਹੀਂ ਬੋਲਣ ਡਿਆ। ਉਹ ਆਂਦੇ ਵੀ ਆ ਕੇ ਮਿਲੋ ਇੱਕ ਵਾਰੀ, ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ।
ਅੱਛਾ, ਦੇਖਿਆ, ਜਿੰਨਾ ਮਰਜ਼ੀ ਬੰਦਾ ਹੰਕਾਰਿਆ ਹੋਵੇ, ਐਂਡ ਜਨਾਨੀ ਦੀ ਲੋੜ ਪੈ ਹੀ ਜਾਂਦੀ ਹੈ। ਉਹਨਾਂ ਨੂੰ ਹੋਏਗਾ ਨਾ ਇੰਨੇ ਦਿਨ ਹੋ ਗਏ ਨੇ ਗਈ ਨੂੰ, ਤੇ ਚੱਲ ਬਹਿ ਕੇ ਮਸਲੇ ਦਾ ਹੱਲ ਕੱਢੀਏ। ਮੰਮੀ ਨਾਲ ਨਾਰਾਜ਼ ਹੈ ਨਾ, ਤੇਰੇ ਨਾਲ ਥੋੜੀ ਨਾਰਾਜ਼ ਨੇ। ਵਿਆਹ ਦੀ ਵਧਾਈ ਵੀ ਨਹੀਂ ਨਾ ਤੈਨੂੰ ਦਿੱਤੀ ਹੈਗੀ। ਮਨ 'ਚ ਬੰਦਾ ਸੋਚਦਾ ਹੀ ਹੈ, ਕੀ ਪਤਾ ਤੇਰੇ ਵਾਸਤੇ ਕੋਈ ਗਿਫਟ ਲੈ ਕੇ ਆਏ ਹੋਣ।
ਚਲੋ ਵੇਖਦੇ ਆ ਕਿਹੜੀ ਗੱਲ ਕਰਨੀ ਆ, ਜਾ ਕੇ ਪਤਾ ਲੱਗਣਾ ਹੁਣ।
ਕਹਿਣਾ ਕੀ ਹੋਣਾ ਕਮਲਿਆ, ਉਹਨਾਂ ਨੇ ਇਹੀ ਕਹਿਣਾ ਹੋਣਾ ਹੈ ਕਿ ਤੂੰ ਅੰਜੂ ਨੂੰ ਨਾ ਹੁਣ ਛੱਡ ਜਾ, ਨਾਲ ਬਹਿ ਕੇ ਨਾਰਾਜ਼ਗੀ ਦੂਰ ਕਰਨੀ ਹੋਣੀ ਹੈ।
ਚੱਲ ਵਧੀਆ, ਤੂੰ ਵੀ ਆਪਣੇ ਘਰ ਜਾਏਂਗੀ, ਐਵੇਂ ਮੁੜ ਕੇ ਇੱਥੇ ਇਹੋ ਜਿਹੇ ਮਸਲੇ ਤੂੰ ਵੀ ਨਾਲ ਰਗੜੀ ਜਾਣਾ ਹੈ।
ਬਿਲਕੁਲ। ਨਹੀਂ, ਮਸਲਾ ਕਾਹਦਾ ਰਗੜਨਾ ਹੈ? ਜਦ ਅਸੀਂ ਪੈਸੇ ਪੂਸੇ ਦੇ ਹੀ ਦੇਣੇ, ਸਾਰਾ ਕੁਝ ਦੇ ਹੀ ਦੇਣਾ ਹੈ, ਗੱਲ ਹੀ ਖਤਮ ਹੋ ਜਾਣੀ ਹੈ।
ਓਏ ਉਹਨਾਂ ਦਾ ਭਰੋਸਾ ਕੋਈ?
ਉਹ ਨਹੀਂ ਸੇਵਕ, ਜਦੋਂ ਬੰਦੇ ਨਾਲ ਲੈਣ ਦੇਣ ਕਲੀਅਰ ਕਰ ਦੋ ਨਾ ਕਾਗਜ਼ੀ ਪੱਤਰ ਤੇ।
ਓਏ ਛੱਡੋ ਤੁਸੀਂ, ਇਹ ਗੱਲ ਨਹੀਂ ਆਪਾਂ ਕਰਨੀ ਹੁਣ ਇਹਦੇ ਬਾਰੇ। ਇਹ ਜਦੋਂ ਹੋਊਗਾ ਨਾ ਲੈਣ ਦੇਣ, ਉਦੋਂ ਹੀ ਕਰਾਂਗੇ।
ਬਿਲਕੁਲ। ਤੈਨੂੰ ਪਤਾ ਮੰਮੀ ਆਣਗੇ, ਮੈਂ ਦੱਸਾਂਗੀ ਨਾ ਕਿ ਇਹ ਸੱਦਣ ਦੇ ਨੇ, ਬੁਲਾਉਣ ਦੇ ਨੇ। ਮੰਮੀ ਨੇ ਤੇ ਕਹਿਣਾ ਸ਼ੁਕਰ ਹੈ ਕਿਤੇ। ਸੱਚੀ, ਕਦੋਂ ਕੁ ਜਾਣਾ ਆਪਾਂ, ਅੱਜ ਜਾਂ ਕੱਲ?
ਚੱਲ ਜਾਂਦੇ, ਮੈਂ ਟਾਈਮ ਕੱਢ ਕੇ ਮੈਂ ਜਾਣਾ ਤੈਨੂੰ।
ਮੈਂ ਵੀ ਚੰਗੀ ਤਰ੍ਹਾਂ ਤਿਆਰ ਹੋ ਕੇ ਚੱਲ ਜਾਂਗੀ।
ਵੈਸੇ ਦੀਦੀ, ਇੱਕ ਗੱਲ ਹੈਗੀ ਆ, ਚਲੋ ਆ ਵਧੀਆ ਆ ਤੁਸੀਂ ਚੱਲ ਚਲੇ ਜੇ। ਜੇ ਸਿਮਰਤ ਦੀ ਅਸਲੀਅਤ ਸਾਹਮਣੇ ਨਾ ਨਾ ਆਉਂਦੀ ਮੁੰਡੇ ਵਾਲੀ, ਤੇ ਮੈਂ ਤੁਹਾਨੂੰ ਇਸ ਘਰ 'ਚ ਇੱਕ ਮਿੰਟ ਨਹੀਂ ਬਰਦਾਸ਼ਤ ਕਰ ਸਕਦਾ, ਮੈਂ ਤੁਹਾਨੂੰ ਦੇਖ ਤੱਕ ਨਹੀਂ ਸਕਦਾ।
ਸੇਵਕ।
ਤੇ ਜੇ ਉਦੋਂ ਨਾ ਇਹ ਅਸਲੀਅਤ ਹੁੰਦੀ ਤੇ ਮੈਂ ਤੁਹਾਨੂੰ ਘਰੋਂ ਬਾਹਰ ਕੱਢ ਦੇਣਾ ਸੀ। ਤੇ ਚਲੋ ਇਹ ਵਧੀਆ ਹੋ ਗਿਆ, ਉਹਦੀ ਵੀ ਅਸਲੀਅਤ ਸਾਹਮਣੇ ਆ ਗਈ। ਜਿਹੜਾ ਮੈਂ ਤੁਹਾਨੂੰ ਇੰਨਾ ਗਲਤ ਸਮਝਦਾ ਰਿਹਾ ਵੀ ਉਹ ਵੀ ਅੱਖਾਂ ਖੁੱਲ ਗਈਆਂ ਮੇਰੀਆਂ, ਤੁਸੀਂ ਵੀ ਸਹੀ ਸਾਬਤ ਹੋ ਗਏ। ਤੇ ਸਾਰੀ ਮੈਨੂੰ ਬਾਅਦ ਚ ਪਤਾ ਲੱਗਾ ਸਾਰੇ ਫਸਾਦ ਦੀ ਜੜ੍ਹ ਹੀ ਸਿਮਰਤ ਆ। ਮੈਂ ਨਹੀਂ ਤੇ ਤੁਹਾਡੇ ਤੇ ਕਿੰਨੇ ਕਿੰਨੇ ਇਲਜ਼ਾਮ ਲਾਤੇ ਸੀ। ਇਹ ਵਧੀਆ ਹੋਇਆ ਵੀ ਮੇਰੀਆਂ ਅੱਖਾਂ ਖੁੱਲ ਗਈਆਂ ਟਾਈਮ ਸਿਰ ਤੇ, ਚਲੋ ਸੁਰਤ ਆਈ। ਚਲੋ ਹੁਣ ਇਹ ਵੀ ਵਧੀਆ ਬੁਲਾਉਣ ਡੇ ਜੀਜਾ ਜੀ, ਵਧੀਆ ਤੁਸੀਂ ਆਪਣੇ ਘਰ ਵਸੋਗੇ, ਅਸੀਂ ਆਪਣੇ ਉੱਧਰ ਖੁਸ਼।
ਹਾਂ, ਵੇਖ ਨਾ, ਇਧਰੋਂ ਫਸਾਦ ਦੀ ਜੜ ਨਿਕਲ ਗਈ, ਇਧਰੋਂ ਅਸੀਂ ਪੈਸੇ ਦੇ ਕੇ, ਸਮਾਨ ਦੇ ਕੇ ਕਾਗਜ਼ੀ ਕੰਮ ਕਲੀਅਰ ਕਰ ਲੈਣਾ, ਇਧਰੋਂ ਮੈਂ ਵੀ ਆਪਣੇ ਘਰ ਚਲ ਜਾਣਾ। ਸਾਰਾ ਕੁਝ ਵੇਲਾ ਨਾ ਠੀਕ ਹੋਣ ਲੱਗਾ ਸਭ ਕੁਝ। ਮੈਂ ਕੀ ਦੱਸਾਂ ਸੱਚੀ, ਸੋਚਿਆ ਸੀ ਤੇਰਾ ਵਿਆਹ ਆਇਆ, ਘਰ 'ਚ ਰੌਣਕ ਆ ਗਈ, ਪਰ ਉਹ ਕੁੜੀ ਹੈ ਹੀ ਨਹੀਂ ਸੀ ਇਸ ਲਾਇਕ। ਮੈਂ ਤਾਂ ਤੈਨੂੰ ਕਦੀ ਹੱਸਦੇ ਖੇਡਦੇ ਵੇਖਿਆ ਹੀ ਨਹੀਂ ਉਹਦੇ ਨਾਲ ਚੱਜ ਨਾਲ। ਉਹ ਸੇਵਕ ਤੇਰੇ ਲਾਇਕ ਹੀ ਨਹੀਂ ਸੀ। ਤੂੰ ਬਹੁਤਾ ਉਹਨੂੰ ਲੈ ਕੇ ਨਾ ਦਿਮਾਗ 'ਚ ਸੋਚ ਨਾ ਕੁਝ ਵੀ, ਆਪਣੀ ਜ਼ਿੰਦਗੀ ਬਾਰੇ ਸੋਚ। ਜ਼ਿੰਦਗੀ ਬਹੁਤ ਵੱਡੀ ਹੈ ਔਰ ਐਨੇ 'ਚ ਨਹੀਂ ਖਤਮ ਹੋ ਜਾਂਦੀ। ਹੱਸ ਖੇਡ, ਆਇਆ ਜਾਇਆ ਕਰ, ਤੇ ਤੂੰ ਆਪਣਾ ਡਿਊਟੀ ਜੁਆਇਨ ਕਰ, ਆਇਆ ਜਾਇਆ ਕਰ ਹਰ ਜਗ੍ਹਾ। ਜੇ ਨਹੀਂ ਬਹੁਤਾ ਦਿਲ ਕਰਦਾ ਜੇ ਕੰਮ ਤੇ ਜਾਣ ਨੂੰ, ਤੇ ਥੋੜੇ ਦਿਨ ਕਿਤੇ ਘੁੰਮਣ ਫਿਰਨ ਚਲਾ ਜਾ, ਪਿੱਛੇ ਦਾ ਅਸੀਂ ਆਪੇ ਦੇਖ ਲਾਂਗੇ। ਮੈਂ ਤੇਰੇ ਜੀਜੇ ਨੂੰ ਕਹਿ ਦਾਂਗੀ ਕਿ ਮੈਂ ਆ ਤਾਂ ਜਾਂਦੀ ਆ, ਪਰ 5-6 ਦਿਨਾਂ ਨੂੰ ਆਵਾਂਗੀ, ਪਹਿਲਾਂ ਤੂੰ ਘੁੰਮ ਫਿਰ ਆ ਕਿਤੇ।
ਕੋਈ ਨਹੀਂ ਦੀਦੀ, ਵੇਖ ਲੈਂਦੇ।
ਠੀਕ ਹੈ। ਮਾਸੀ ਜੀ ਦਾ ਵੀ ਫੋਨ ਆਇਆ ਸੀ, ਕਹਿੰਦੇ ਮੈਂ ਆ ਰਹੀ ਹਾਂ। ਹਰਪ੍ਰੀਤ ਕਹਿੰਦੀ ਮੈਂ ਚਲੀ ਜਾਣਾ ਬਾਹਰ ਤੇ ਥੋੜੇ ਦਿਨ ਹੁਣ ਇੱਧਰ ਰਹਿ ਕੇ ਜਾਣਾ ਮੈਂ।
ਯਾਰ ਉਹ ਕਿਉਂ ਇੱਧਰ ਆਉਣ ਲੱਗੀ ਹੈ?
ਸੇਵਕ, ਮੇਰੀ ਗੱਲ ਸੁਣ, ਉਹ ਸਾਡੇ ਲਈ ਇੱਕ ਪਰਦੇਸਨ ਪਰੌਣੀ ਹੈਗੀ ਹੈ, ਠੀਕ ਹੈ ਨਾ? ਤੇ ਜਿਹੜੇ ਇਹ ਪਰਦੇਸੀ ਹੁੰਦੇ, ਇਹਨਾਂ ਦਾ ਸਵਾਗਤ ਕਰਨਾ ਤੇ ਸਾਡਾ ਫਰਜ਼ ਬਣਦਾ ਨਾ।
ਦੀਦੀ, ਸਵਾਗਤ ਕਰਨਾ ਤੇ ਫਰਜ਼ ਆ, ਕਿੱਦਾਂ ਦਾ ਮਾਹੌਲ ਚਾਲ ਚੱਲਣ ਡਿਆ ਘਰੇ ਤੁਹਾਨੂੰ ਵੀ ਪਤਾ, ਜੇ ਉਹ ਫਸ ਗਈ ਕਿਤੇ।
ਆ ਹਾਂ,
ਤੁਹਾਨੂੰ ਪਤਾ ਮੈਂ ਜਦੋਂ ਦਾ ਮੇਰੇ ਨਾਲ ਉਹ ਘਰ ਆਇਆ, ਮੈਨੂੰ ਕੁੜੀ ਮੈਨੂੰ ਪਸੰਦ ਆਉਣੀ ਡਈ, ਮੈਂ ਬਹੁਤਾ ਮੂੰਹ ਨਹੀਂ ਲਾਉਣਾ।
ਚੱਲ ਨਾ ਮੂੰਹ ਲਾਈ, ਬਸ ਇੱਕ ਰਿਸ਼ਤੇਦਾਰੀ ਦੇ ਨਾਤੇ, ਇੱਕ ਇਨਸਾਨੀਅਤ ਦੇ ਨਾਤੇ ਬੰਦਾ ਪਿਆਰ ਨਾਲ ਗੱਲਬਾਤ ਤੇ ਕਰ ਲੈਂਦਾ ਨਾ। ਸੇਵਕ, ਸਮਝਣ ਦੀ ਕੋਸ਼ਿਸ਼ ਕਰ, ਅਗਲੀ ਨੇ ਸ਼ਾਇਦ ਤੇਰਾ ਕੰਮ ਕਾਰ ਸਟੈਂਡ ਕਰਵਾਉਣਾ ਹੋਵੇ ਆਪਣਾ।
ਮੈਨੂੰ ਲੋੜ ਹੀ ਨਹੀਂ ਦੀਦੀ।
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਪਰ ਤੂੰ ਉਹਨਾਂ ਦੇ ਆਏ ਮੱਥੇ ਵੱਟ ਨਾ ਪਾਈ, ਸੋਹਣੀ ਤਰ੍ਹਾਂ ਬੁਲਾਈ, ਠੀਕ ਹੈ?
ਕੋਈ ਨਹੀਂ, ਆ ਲੈਣ, ਠੀਕ।
ਨਾਲ ਇਹ ਫਸਣ ਫਸਾਣ ਦੀ ਤੇ ਗੱਲ ਬਿਲਕੁਲ ਨਾ ਕਰ। ਜਦ ਸਾਰਾ ਕੰਮ ਹੀ ਅਸੀਂ ਹੁਣ ਠੀਕ ਕਰ ਦੇਣਾ ਤੇ ਫਿਰ ਕਿੰਨੇ ਫਸਣਾ ਤੇ ਕਿੰਨੇ ਫਸਾਣਾ।
ਪਰ ਦਿਲ ਮੇਰਾ ਪਤਾ ਕਿੱਦਾਂ ਧੜਕਣ ਡਿਆ, ਘਬਰਾਹਟ ਜੀ ਤੇ ਮੈਨੂੰ ਅਜੇ ਵੀ ਹੋਣ ਡਈ ਹੈ।
ਕਿਉਂ ਘਬਰਾਹਟ ਕਿਉਂ ਹੁੰਦੀ ਹੈ?
ਮੈਨੂੰ ਨਹੀਂ ਪਤਾ ਕਿਉਂ ਹੋਣ ਡਈ ਵਾ।
ਹੋ ਹੀ ਜਾਂਦਾ, ਅੰਦਰ ਹੀ ਅੰਦਰ ਫੀਲ ਹੋਣ ਡਿਆ ਕੋਈ ਨਾ ਕੋਈ।
ਸ਼ਦਾਈ ਜਿਹਾ। ਜਦੋਂ ਅਸੀਂ ਕੁਝ ਗਲਤ ਜ਼ਿਆਦਾ ਸੋਚਦੇ ਆ ਨਾ, ਤੇ ਮਨ ਇਦਾਂ ਹੀ ਕਰਦਾ ਵੈ। ਮੈਨੂੰ ਵੇਖ, ਮੈਂ ਕਿੰਨੀ ਖੁਸ਼ ਹਾਂ ਕਿ ਤੇਰੇ ਜੀਜਾ ਜੀ ਦਾ ਫੋਨ ਆਇਆ, ਬੁਲਾਇਆ ਉਹਨਾਂ ਨੇ। ਮੇਰਾ ਦਿਲ ਕਰਦਾ ਹੁਣੇ ਉੱਡ ਕੇ ਚੱਲ ਜਾ, ਪਰ ਕੋਈ ਨਹੀਂ, ਜਿੱਥੇ ਇੰਨੇ ਦਿਨ ਸਬਰ ਕੀਤਾ ਨਾ, ਥੋੜੀ ਦੇਰ ਹੋਰ ਸੀ।
ਚਲੋ ਯਾਰ, ਤੁਸੀਂ ਲਿਆਓ ਕੋਈ ਚਾਹ ਪਾਣੀ ਲਿਆਓ ਪੀਣ ਨੂੰ।
ਮੈਂ ਲਿਆਣ ਲੈ।
ਭੈਣ
ਮਾਸੀ ਜੀ।
ਲੈ, ਅੱਜ ਤੇ ਭੈਣ ਭਰਾ ਬੜੇ ਖੁਸ਼ ਨਜ਼ਰ ਆਉਂਦੇ, ਸ਼ੁਕਰ ਆ ਕਿਤੇ।
ਮਾਸੀ, ਸਤਿ ਸ਼੍ਰੀ ਅਕਾਲ।
ਚੱਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ, ਵਧੀਆ ਵਧੀਆ, ਬੈਠੋ। ਉਹ ਪਾਣੀ ਲੈ ਕੇ ਆਨੀ ਮੈਂ ਸੱਚ।
ਨਹੀਂ, ਬਹਿ ਜਾ ਅੰਜੂ, ਪਾਣੀ ਨਹੀਂ ਪੀਣਾ। ਹੋਰ ਕਿੱਥੇ ਮਾਂ ਤੇਰੀ?
ਠੰਡ। ਮੰਮੀ ਤੇ ਕੀ ਕਰਦੇ ਪਏ ਹੋ? ਥੋੜਾ ਪਾਪਾ ਨਾਲ ਕੰਮ ਗਏ ਹੋਏ ਨੇ, ਆ ਜਾਣਗੇ ਹੁਣੇ।
ਲੈ, ਇਹਦਾ ਵੀ ਨਹੀਂ ਕੋਈ ਹਾਲ। ਮੈਂ ਦੱਸਿਆ ਵੀ ਸੀ ਵੀ ਆਣਾ ਵਾ।
ਦੀਦੀ, ਕੀ ਹੋਇਆ? ਚੁੱਪ ਕਿਉਂ ਹੈ ਸੇਵਕ? ਹੈਲੋ ਸੇਵਕ, ਬੁਲਾਇਆ ਨਹੀਂ ਤੁਸੀਂ
ਸੇਵਕ।
ਨਹੀਂ ਨਹੀਂ, ਮੈਂ ਉਹ ਥੋੜਾ ਜਿਹਾ ਨਾ ਹੋਰ ਫੀਲ ਜਿਹਾ ਹੁੰਦਾ ਖਿਆਲਾਂ ਚ ਖੋਇਆ ਤਾਂ ਕਰਕੇ।
ਮੈਨੂੰ?
ਐਕਚੁਅਲੀ ਥੋੜਾ ਜਿਹਾ ਨਾ ਇਹਨਾਂ ਦਾ ਦੋਸਤ ਹੈ, ਬਹੁਤ ਜਿਗਰੀ ਖਾਸ ਦੋਸਤ ਹੈਗਾ ਹੈ ਸੇਵਕ ਦਾ, ਤੋ ਬਿਮਾਰ ਹੈ ਕਾਫੀ ਦਿਨਾਂ ਦਾ, ਆਈਸੀਯੂ ਚ ਹੈਗਾ ਵੈ।
ਅੱਛਾ,
ਤਾਂ ਉਹਨੂੰ ਹੁਣ ਦੋਸਤ ਯਾਰੀ ਦੋਸਤੀ ਥੋੜੀ ਟੈਨਸ਼ਨ ਹੁੰਦੀ ਹੈ ਨਾ, ਤੇ ਹਾਂ, ਐਸ ਕਰਕੇ।
ਅਟੈਚਮੈਂਟ ਹੋਣੀ ਹੈ ਨਾ ਉਹਨਾਂ ਦੀ।
ਕੋਈ ਗੱਲ ਨਹੀਂ, ਹੁਣ ਤੁਸੀਂ ਆ ਗਏ ਹੋ ਨਾ, ਹੁਣ ਦੇਖਿਓ ਚਿਹਰੇ ਤੇ ਹੱਸੀ ਵੀ ਆ ਜਾਏਗੀ।
ਕੋਈ ਨੀ, ਮੈਂ ਦਿਲ ਲਾ ਦਾਂਗੀ ਇਹਨਾਂ ਦਾ।
ਦੇਖ ਲਓ, ਸਮਾਈਲ ਆ ਗਈ ਨਾ ਚਿਹਰੇ ਤੇ।
ਇਸੇ ਕਰਕੇ ਤੇ ਆਈ ਹਰਪ੍ਰੀਤ।
ਹਾਂਜੀ ਮਾਸੀ ਜੀ।
ਮਾਂ ਤੇਰੀ ਨੂੰ ਮੈਂ ਦੱਸਿਆ ਸੀ ਨਾ ਫੋਨ ਕਰਕੇ ਵੀ ਆਉਣਾ ਮੈਂ ਹਰਪ੍ਰੀਤ ਨੂੰ ਛੱਡਣ।
ਹਾਂ ਹਾਂ, ਉਹਨਾਂ ਨੇ ਕੁਝ ਦਿਨ ਰਹਿਣਾ ਹੈ। Welcome. ਮੈਂ ਤਾਂ ਕਿਹਾ ਸੀ ਇੱਥੇ ਹੀ ਰਹਿਣ, ਤੁਸੀਂ ਬਾਹਰ ਘੁੰਮ ਫਿਰ ਕੇ ਆਏ। ਕਿਸ ਤਰ੍ਹਾਂ ਦਾ ਫਿਰ ਰਿਹਾ ਤੁਹਾਡਾ ਟੂਰ?
ਬਹੁਤ ਵਧੀਆ।
ਵੇਖ ਲਓ, ਇਕੱਲੇ ਚਲ ਗਏ, ਮੈਨੂੰ ਨਹੀਂ ਲੈ ਕੇ ਗਏ। ਸੇਵਕ ਨੂੰ ਵੀ ਲੈ ਜਾਂਦੇ ਨਾਲ।
ਸੇਵਕ ਨੂੰ ਕੀਤਾ ਸੀ ਫੋਨ, ਕਹਿੰਦੇ ਮੈਂ ਕਿਤੇ ਬਿਜ਼ੀ ਹਾਂ। ਕਾਫੀ ਕਾਲ ਕੀਤੀ, ਕਈ ਵਾਰੀ ਫੋਨ ਨਹੀਂ ਚੁੱਕਦੇ ਸੀ ਜਾਂ ਵੌਇਸ ਮੈਸੇਜ ਛੱਡ ਦਿੰਦੇ ਸੀ।
ਮੇਰਾ ਫੋਨ ਸਾਇਲੈਂਟ ਹੁੰਦਾ ਨਾ, ਉਹਦਾ ਕਰਕੇ ਥੋੜਾ ਜਿਹਾ ਹੁੰਦਾ,
ਹਾਂ,
ਕੋਈ ਗੱਲ ਨਹੀਂ।
ਕਿਉਂਕਿ ਮੈਨੂੰ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਪਸੰਦ।
ਅੱਛਾ ਜੀ।
ਥੋੜਾ ਮਜ਼ਾਕੀਆ ਵੀ ਹੈਗਾ ਵੈ, ਇੱਕਦਮ ਹੱਸ ਖੇਡ ਲੈਂਦਾ ਹੈ, ਇੱਕਦਮ ਹੀ ਉਦਾਸ ਹੁੰਦਾ। ਮੈਂ ਦੱਸਿਆ ਫਰੈਂਡ ਕਰਕੇ ਥੋੜਾ ਜਿਹਾ।
ਹਾਂ, ਹੁਣ ਤੁਸੀਂ ਦੱਸ ਦਿੱਤਾ, ਮੈਂ ਸਮਝ ਗਈ ਹਾਂ।
ਹਾਂਜੀ ਹਾਂਜੀ।
ਠੀਕ ਹੈ।
ਹੋਰ ਮਾਸੀ ਜੀ, ਤੁਸੀਂ ਇਹ ਬਹੁਤ ਵਧੀਆ ਕੀਤਾ ਜੇ ਸੱਚੀ। ਹਰਪ੍ਰੀਤ ਆ ਗਈ ਹੈ, ਐਸਾ ਲੱਗਦਾ ਘਰ 'ਚ ਨਾ ਇੱਕ ਚੰਗੀ ਵਾਈਬਸ ਹੁੰਦੀ ਹੈ ਨਾ, ਇੱਕ ਖੁਸ਼ੀਆਂ ਦਾ ਮਾਹੌਲ ਬਣ ਗਿਆ ਵਾ ਸੱਚੀ ਤੁਹਾਡੇ ਨਾਲ।
ਹਾਂ, ਗੁੱਡ ਵਾਈਬਸ ਆਉਣ ਲੱਗ ਗਿਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਣ ਦਿਆ ਮੈਨੂੰ ਤੇ।
Thank you.
ਬੈਗ ਲਿਆਇਓ ਨਾ ਆਪਣਾ ਨਾਲ।
ਹਾਂਜੀ ਹਾਂਜੀ, ਹੁਣ ਤੁਹਾਡੇ ਵੱਲ ਰਹਿਣਾ ਇੱਥੇ, ਮੈਂ ਸਿੱਧਾ ਫਲਾਈਟ, ਮੈਨੂੰ ਸੇਵਕ ਛੱਡ ਆਉਣਗੇ, ਹਨਾ।
ਬਿਲਕੁਲ ਬਿਲਕੁਲ, ਕੋਈ ਪਤਾ ਨਹੀਂ ਅਸੀਂ ਸੇਵਕ ਦੀ ਵੀ ਤਿਆਰੀ ਕਰ ਦਈਏ, ਤੁਸੀਂ ਨਾਲ ਲੈ ਜਾਣਾ।
ਬਿਲਕੁਲ। ਹਾਂ ਹਾਂ, ਕਿਉਂ ਨਹੀਂ। ਦਿਲ ਤੇ ਪਹਿਲਾਂ ਪਹਿਲਾਂ ਹੀ ਸੀ ਮੇਰਾ ਤੁਹਾਡੇ ਘਰ ਰਹਿਣ ਦਾ, ਪਰ ਮੈਂ ਮਜਬੂਰ ਸੀ ਕਿਉਂਕਿ ਬਾਕੀਆਂ ਘਰ ਵੀ ਜਾਣਾ ਸੀ ਮੈਂ ਆਪਣੇ ਰਿਸ਼ਤੇਦਾਰਾਂ ਵੱਲ। ਫਿਰ ਵਿੱਚ ਮੇਰੀ ਗੱਡੀ ਖਰਾਬ ਹੋ ਗਈ ਸੀ, ਉੱਧਰ ਰਿਪੇਅਰ ਕੀਤੀ, ਸਰਵਿਸ ਵੀ ਕਰਾਉਣੀ ਸੀ। ਤੁਹਾਨੂੰ ਪਤਾ ਬਾਹਰੋਂ ਜਦੋਂ ਆਓ ਲਿਮਟਿਡ ਟਾਈਮ ਹੁੰਦਾ ਹੈ, ਟਿਕਟ ਆਲਰੇਡੀ ਕਰਵਾਈ ਹੋਈ ਹੈ, ਵਿੱਚ ਮੈਨੂੰ ਐਕਸਟੈਂਡ ਵੀ ਕਰਾਉਣੀ ਪਈ। ਤੇ ਕੋਈ ਨਹੀਂ, ਹੁਣ ਸੇਵਕ ਮੈਂ ਤੁਹਾਡੇ ਕੋਲ ਹੀ ਹਾਂ, ਟੋਟਲੀ ਫ੍ਰੀ ਹਾਂ।
ਬਸ ਠੀਕ ਹੈ, ਹੁਣ ਤੁਸੀਂ ਆਪਸ 'ਚ ਟਾਈਮ ਸਪੈਂਡ ਕਰਨਾ ਜਿੰਨਾ ਵੀ ਕਰ ਸਕਦੇ ਹੈਗੇ ਹੋ।
ਹਾਂਜੀ। ਜ਼ਰੂਰ।
ਵੈਸੇ ਵੀ ਸੇਵਕ ਵੀ ਫ੍ਰੀ ਹੈ ਕੁਝ ਦਿਨਾਂ ਲਈ, ਇਹਨੇ ਵੀ ਆਫਿਸ ਤੋਂ ਛੁੱਟੀ ਰੱਖੀ ਹੋਈ ਹੈ।
ਚੱਲਾਂਗੇ ਫਿਰ ਹੁਣ ਆਪਾਂ ਘੁੰਮਣ।
ਬਿਲਕੁਲ ਬਿਲਕੁਲ, ਬਾਹਰ ਤਾਂ ਤੁਸੀਂ ਬਥੇਰਾ ਘੁੰਮ ਲਿਆ, ਹੁਣ ਇਸ ਸਿਟੀ 'ਚ ਥੋੜਾ ਘੁੰਮ ਲੈਣਾ ਤੇ ਸੇਵਕ ਦੇ ਨਾਲ ਹੀ ਜਾਣਾ ਤੁਸੀਂ।
ਹਾਂਜੀ। ਜ਼ਰੂਰ ਜ਼ਰੂਰ। ਹਾਂ, ਮੈਂ ਤਾਂ ਬਹੁਤ ਐਕਸਾਈਟਿਡ ਹਾਂ, ਮੈਂ ਸੇਵਕ ਨਾਲ ਟਾਈਮ ਕਦੋਂ ਸਪੈਂਡ ਕਰਾਂਗੀ।
ਅੱਛਾ ਦੱਸੋ ਤੁਸੀਂ ਕੀ ਲੋਗੇ, ਠੰਡਾ ਜਾਂ ਮੈਂ ਕੌਫੀ ਬਣਾ ਲਵਾਂ? ਤੁਸੀਂ ਕੌਫੀ ਲਾਈਕ ਕਰਦੇ ਹੈਗੇ ਹੋ।
ਸੇਵਕ, ਕੌਫੀ ਪੀਏ?
ਨਹੀਂ, ਜੋ ਤੁਹਾਨੂੰ ਪਸੰਦ ਹੈ ਵੇਖ ਲਓ ਤੁਸੀਂ।
ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਸੇਵਕ ਚਾਹ ਪੀਣਾ ਪਸੰਦ ਕਰਦਾ, ਕੌਫੀ ਨਹੀਂ ਪੀਂਦਾ।
ਤੁਸੀਂ ਪੀਓਗੇ ਚਾਹ?
ਚਾਹ ਲੈ ਆਓ।
ਮੈਂ ਚਾਹ ਨਹੀਂ ਪੀਣੀ ਦੀਦੀ।
ਸੇਵਕ, ਤੁਸੀਂ ਕੀ ਪੀਓਗੇ ਮੈਨੂੰ ਦੱਸੋ।
ਮੈਂ ਤੁਹਾਨੂੰ ਦੱਸਿਆ ਵੀ ਤੁਹਾਨੂੰ ਜੋ ਪਸੰਦ ਹੈਗਾ ਤੁਸੀਂ ਬਣਵਾ ਲਓ।
ਪਰ ਮੈਂ ਤਾਂ ਤੁਹਾਡੀ ਚੁਆਇਸ ਦਾ ਪੀਣਾ ਹੈ, ਦੱਸੋ।
ਤੇ ਮੇਰਾ ਅਜੇ ਦਿਲ ਨਹੀਂ ਕਰ ਰਿਹਾ ਕੁਝ ਖਾਣ ਪੀਣ ਨੂੰ।
ਫਿਰ ਹੁਣ ਅਸੀਂ ਵੀ ਕੁਛ ਨਹੀਂ ਖਾਣਾ ਪੀਣਾ ਜੀ, ਜੋ
ਚਾਹ ਹੀ ਬਣਾ ਲਿਓ।
ਨਹੀਂ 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 ਨਹੀਂ,
ਸੇਵਕ ਖਾਣ ਪੀਣਗੇ ਅਸੀਂ ਵੀ ਉਹੀ ਖਾਣਾ ਪੀਣਾ ਹੈ।
ਚਾਹ ਹੀ ਲੈ ਆਓ ਫਿਰ।
ਹਾਂ ਹਾਂ, ਅੱਛਾ ਚਲੋ।
ਇਹ ਹੋਈ ਨਾ ਗੱਲ।
ਅੰਜੂ, ਇਸ ਤਰ੍ਹਾਂ ਕਰ, ਉਹਨਾਂ ਨੂੰ ਗੱਲਾਂ ਕਰਨ ਦੇ।
ਠੀਕ ਹੈ।
ਤੂੰ ਨਾ ਬਾਹਰ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਆ ਜਾ।
ਹਾਂਜੀ। ਸੇਵਕ ਇੱਥੇ ਬੈਠੀ, ਮੈਂ ਆਨੀ ਆ।
ਠੀਕ ਹੈ ਜੀ।
ਇੱਥੇ ਹੀ ਬੈਠੇ, ਅਸੀਂ ਕਿੱਥੇ ਜਾਣਾ ਹੈ? ਹੋਰ ਸੇਵਕ, ਕੋਈ ਗੱਲ ਨਹੀਂ, ਫਰੈਂਡ ਤੁਹਾਡਾ ਠੀਕ ਹੋ ਜਾਏਗਾ, ਇੰਨਾ ਥੋੜੀ ਇਸ ਤਰ੍ਹਾਂ ਫੀਲ ਕਰੀਦਾ ਹੈ।
ਕੋਈ ਨਹੀਂ, ਉਹ ਤਾਂ ਰੱਬ ਆਸਰੇ ਹੀ ਆ ਹੁਣ।
ਜ਼ਿਆਦਾ ਬਿਮਾਰ ਹੈ ਉਹ?
ਨਹੀਂ, ਇੰਨਾ ਨਹੀਂ, ਠੀਕ ਆ, ਨੋਰਮਲ ਹੀ ਆ, ਬਿਮਾਰ ਹੈ, ਸਾਹ ਦੀ ਪ੍ਰੋਬਲਮ ਹੈ ਉਹਨੂੰ ਤੇ ਹਸਪੀਟਲ ਐਡਮਿਟ ਹੈ।
ਓ। ਅੱਛਾ, ਤੁਹਾਡਾ ਸਕੂਲ ਫਰੈਂਡ ਹੋਣਾ ਮੈਨੂੰ ਲੱਗਦਾ।
ਹੂੰ।
ਅੱਛਾ।
ਇੱਕ ਮਿੰਟ ਮੈਂ ਕਰਦਾ, ਮੈਨੂੰ ਕਾਲ ਆਇਆ।
ਚਲੋ ਸੁਣ ਲਓ ਤੁਸੀਂ ਕਾਲ, ਕੋਈ ਨਹੀਂ।
ਆ ਗਿਆ ਮੈਂ, ਵੇਟ ਕਰੋ।
ਅੱਛਾ। ਉਦਣ ਕਿੰਨਾ ਵਧੀਆ ਲੱਗਦਾ ਪਿਆ ਸੇਵਕ, ਅੱਜ ਤੇ ਪੂਰਾ ਹੀ ਮਾਯੂਸ ਹੋਇਆ ਪਿਆ ਆਪਣੇ ਫਰੈਂਡ ਕਰਕੇ। ਕਿੰਨਾ ਚੰਗਾ ਹੈ ਨਾ, ਹੈ ਨਾ? ਫਰੈਂਡ ਬਿਮਾਰ ਹੈ ਤੇ ਇਹਨਾਂ ਨੂੰ ਟੈਨਸ਼ਨ ਪਈ ਹੋਈ ਹੈ। ਦਿਲ ਹੈ ਨਾ, ਹੈ ਨਾ? ਸਾਰੀ ਫੈਮਿਲੀ ਬਹੁਤ ਅੱਛੀ ਹੀ ਹੈ।